ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੇ ਸੱਤ ਵਹਿੜਾਂ ਦਿਖਾਵਾਂਗੇ, ਡਿਟੇਲ ਇਨਫੋਰਮੇਸ਼ਨ ਆਪਾਂ ਸਾਰੀ ਵੀਰ ਤੋਂ ਲੈਣੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ,
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਣੇ ਕੋਲ ਕਿੰਨੀਆਂ ਵਹਿੜਾਂ ਵਿਕ ਰਹੀਆਂ ਹਾਜ਼ਰ ਆ
ਅੱਜ ਬਹਿੜਾ ਵੀਰੇ ਆਪਣੇ ਕੋਲੇ ਸੱਤ ਵਹਿੜਾਂ ਨਹੀਂ ਗੀਆਂ।
ਜੀ?
ਹਾਂਜੀ, ਇਹਨਾਂ ਵਿੱਚ ਆਪਣੇ ਕੋਲੇ ਇੱਕ ਜਰਸੀ ਆ, ਇੱਕ ਗਰਲੈਂਡੋ ਗਾਂ, ਇੱਕ ਐਰ ਸਾਹਿਬ ਦਾ ਕਰਾਉਂਦਾ, ਬਾਕੀ ਐਚ ਐਫ ਦੀਆਂ ਵਹਿੜਾਂ ਨੇ।
ਤੇ ਕਹਿ ਕਹਿੰਦਾ ਵਾ ਜਿੱਦਾਂ ਦੀ ਬੰਦੇ ਦੀ ਚੁਆਇਸ ਆ, ਹਰ ਇੱਕ ਭਾਅ ਦੀ ਤੇ ਹਰ ਇੱਕ ਪ੍ਰਕਾਰ ਦੀ ਗਾਂ ਹੈਗੀ ਆ।
ਵਹਿੜ ਹੈਗੀ ਹੈ ਵੀਰੇ ਆਪਣੇ ਕੋਲੇ। ਹਾਂ,
ਪਹਿਲੇ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਤੇ ਮੂੰਹ ਛੇ ਦੰਦ ਹੈਗਾ।
ਜੀ
ਤੂੰ ਤੂੰ ਦਾ ਬਾਈ ਐ ਮੰਨ ਕੇ ਚੱਲ, ਮਾਲਕਾਂ ਨੇ ਦੱਸਿਆ ਆਪਾਂ ਨੂੰ ਅਠਾਈ ਉਨੱਤੀ ਕਿਲੋ ਇਹਨੇ ਵੀ ਦੁੱਧ ਦਿੱਤਾ।
ਤਿਆਰੀ ਤੂਰੀ ਬੜੀ ਜ਼ਬਰਦਸਤ ਆ ਨਾ
ਐ ਮੰਨ ਕੇ ਚੱਲ ਬਾਈ ਇਹ ਤਿੰਨ ਚਾਰ ਕੁ ਦਿਨ ਲੈ ਜੂ, ਇਹ ਨਹੀਂ ਪਤਾ ਡੰਗ ਦਿਹਾੜੀ 'ਚ ਬਾਈ ਇਹ ਸੂ ਵੀ ਪਵੇ।
ਜੀ।
ਤੇ ਲੇਵਾ ਇਹਦਾ ਇੰਦਾ ਤਿਆਰ ਕਰਿਆ ਬਾਈ, ਭੋਰਾ ਵੀ ਭਾਲਣੀ ਕੋਈ ਉਹ ਨੀ ਗਾ ਵੀ ਜੇ ਮੈਂ ਫਿੱਟ ਫਿੱਟ ਲੇਵਾ ਬਣਾਇਆ ਹੋਇਆ ਬੈੜਾ।
ਅੱਛਾ, ਕਹਿੰਦਾ ਵਾ ਚਾਹੇ ਕੋਈ ਹੱਥੀ ਚੋਈ ਚੱਲੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵਹਿੜ ਦੇ ਥਾਣਾ।
ਪਰ ਠੰਡੀ ਦਾ ਇੰਨੀ ਗੱਲ ਹੈ ਬਾਈ, ਠੰਡੀ ਜਿੰਨੀ ਕੁ ਮਰਜ਼ੀ ਬਹਿ ਲੈ, ਆਲੇ ਪੂਛ ਚੱਕ ਕੇ ਖੜ ਗਈ ਆਰਾਮ ਨਾਲ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਹਾਈਐਸਟ?
ਦੁੱਧ ਬਾਈ ਮਾਲਕ ਦਾ ਕਹਿੰਦੇ ਵੀਹ ਤੋਂ ਲਈਏਗਾ ਵੀ ਪੈਂਤੀ ਕਿਲੋ ਦੀ ਮਰਜ਼ੀ, ਜਿਹਨੂੰ ਹੋਟਲ ਤੇ ਭੇਜ, ਜਿਹਨੂੰ ਮਰਜ਼ੀ, ਵੀ ਤੀਹ ਕਿਲੋ ਖਰਾ ਬੈਠ ਦੁੱਧ ਦੇਣਾਗਾ।
ਰੇਟ ਕੀ?
ਬਾਕੀ ਰੁੱਤ ਵਧੀਆ ਦੀ ਆ। ਰੇਟ ਬਾਈ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਈ ਵੀਰ, ਕੋਈ ਵੀ ਮਰਜ਼ੀ ਕਰਾ ਲੇ, ਇੱਕ ਲੱਖ ਤੇ ਅਠਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ।
ਗੁੰਜਾਇਸ਼ ਹੋ ਜਾਊਗੀ ਤੋਰੇ ਬਾਹਰ ਨੂੰ।
ਆਏ ਗਏ ਬੰਦੇ ਮਾਨ ਤਾਨ ਕਰ ਦਾਂਗੇ ਬਾਈ।
ਸੋ ਫਿਰ ਪਹਿਲੇ ਨੰਬਰ ਤੇ ਇੱਕ ਲੱਖ ਅਠਾਰਾਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਹੈ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਜੈਨੂਅਨ ਦੂਸਰਾ ਸੂਆ ਸੂਰੀ ਆ, ਕੁਆਲਿਟੀ ਵਗੈਰਾ ਦੇਖੋ ਬੈਠ ਦੀ ਚੰਗੀ ਤੇ ਚਰਖੇ ਦੀ ਪੂਣੀ ਵਰਗਾ ਥਣ ਪਿਆ ਮੋਟਾ ਮੋਟਾ। ਤੇ ਮੇਨ ਗੱਲ ਲੇਵਾ ਬਿਲਕੁਲ ਕੰਪੈਕਟ ਸਟਿਚ ਰਡਰ ਦੀ ਆ ਤੇ ਸੀਮਨ ਵਗੈਰਾ ਰਿਕਾਰਡ ਆਪਾਂ ਨੂੰ ਮਿਲ ਜੂਗਾ ਇਹਦਾ
ਬਾਈ ਮਿਲ ਜੂਗਾ, ਮਾਲਕ ਕਹਿੰਦੇ ਵੀ ਪਲੇਨ ਲੱਗਿਆ ਹੋਇਆ ਇਹਦੇ।
ਜੀ।
ਹਾਂ, ਨਾਰਮਲ ਲੱਗਿਆ, ਸੈਕਸ ਨਹੀਂ ਭਰਾਇਆ ਹੋਇਆ
ਉਹ ਸੀਮਨ ਪਲੇਨ ਆ ਜੀ। ਸੋ ਸੀਮਨ ਇਹਦੇ ਨਾਰਮਲ ਲੱਗਿਆ। ਬਾਕੀ ਇੱਕ ਗੱਲ ਹੋਰ ਦੇਖੀਏ ਬੈੜ ਦੇ ਵਿੱਚ, ਆਪਾਂ ਬੈੜਾ ਦਾ ਰੋਜ਼ ਹੀ ਦੇਖੀਏ ਨਾ, ਲੇਵਾ ਇਹਦਾ ਫਿੱਟ ਫਾਟ ਆ। ਇਹ ਤੋਂ ਚਾਹੇ ਤੁਸੀਂ ਐਚ ਐਫ ਦੇ ਬੱਟੇ ਬੱਚੇ ਲਈ ਚਲੋ, ਐਰ ਸ਼ਹਿਰ ਦੇ, ਇਹਨੇ ਉਦਾਂ ਦਾ ਬੱਚਾ ਹੀ ਪਾ ਦੇਣਾ, ਕਿਉਂਕਿ ਇਹਦੇ ਵਿੱਚ ਪ੍ਰਿੰਟ ਇਹੋ ਜਿਹੇ
ਬਾਈ। ਮੈਂ ਕਹਣਾ ਐਚ ਦੇ ਪੂਰੇ ਟੌਪ ਦੇ ਪਾਉ ਬਾਈ। ਐ ਮੰਨ ਕੇ ਜਾ ਦਸ ਸੂਏ ਬੰਦਾ ਖਿੱਚ ਲੇ, ਪਰ ਲੇਵਾ ਨਹੀਂ ਐ ਮੰਨ ਕੇ ਵੀ ਤੋੜੂਗੀ।
ਲੇਵਾ ਨਹੀਂ ਤੋੜਦੀ।
ਐ ਲੱਗੂਗੀ ਜਾ ਕੇ ਅੱਠਵਾਂ ਸੂਆ ਗਿਆ ਨਾ, ਐ ਲੱਗੂਗੀ ਅੱਜ ਦੂਜਾ ਸੂਏ ਸੂਈ ਵੀ ਆ ਬੜਾ।
ਹਾਂ, ਸੋ ਉਹ ਗੱਲ ਆ ਜਿਵੇਂ ਨਾਟਕ ਨਾਲ ਟਰੈਕਟਰ ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਆਉਂਦਾ, ਜਿਹੜੇ ਕੰਪਨੀ ਅੱਜ ਫੋਰ ਬਾਈ ਫੋਰ ਤੇ ਫਲਾਨਾ ਵੀ ਇਹ double clutch single clutch gear ਲੱਗ ਰਹੇ ਹਨਾ, ਉਹ ਐਚ ਐਮ ਟੀ ਨੇ ਪਹਿਲਾਂ ਹੀ ਪਾਤੇ ਸੀ।
ਹਾਂ, ਅੱਗੇ ਪਿੱਛੇ ਦਾ ਹਵਾਨਾ ਦੇ ਲੈ ਵੀਰੇ, ਆ ਗਾੜੀ ਕਿੰਨੀ ਆ, ਪਸਾੜੀ ਕਿੰਨੀ ਹੈ ਹਨਾ।
ਉਹ ਐਚ ਐਚ ਐਮ ਟੀ ਵਾਲਾ ਕੰਮ ਹੀ ਇਹਦੇ ਵਿੱਚ ਆ ਜੀ।
ਤੀਹ ਕਿਲੋ ਖਰਾ ਦੁੱਧ ਦੇਣਾ। ਬਾਕੀ ਇੱਕ ਹੋਰ ਗੱਲ ਆ ਵੀ ਕੋਈ ਵੀਰ ਐ ਛੋਟੀ ਮੰਨ ਕੇ ਨਾ ਸੌਦਾ ਕਰੇ ਕੋਈ,
ਸੋ ਮੇਨ ਗੱਲ ਦਾ ਦੁੱਧ ਚਾਹੇ ਕਿਲੋ ਘੱਟ ਦੇ ਦੇ, ਪਰ ਤੁਹਾਡੇ ਘਰੋਂ ਦਸ ਸਾਲ ਤੁਹਾਨੂੰ ਵੇਚਣ ਦੀ ਲੋੜ ਨਹੀਂ ਪੈਂਦੀ। ਜਿਵੇਂ ਕਹਿੰਦੇ ਵੀ ਸੰਦ ਲੈਂਦੇ ਇੱਕ ਵਾਰੀ ਚੱਜ ਦਾ ਲੈ ਲਓ ਆਪਾਂ ਹਨਾ, ਵੀ ਦੁਬਾਰੇ ਅਦਲਾ ਬਦਲੀ ਦੀ ਲੋੜ
ਕੋਈ ਐਕਸਟਰਾ ਬੋਡੀ ਦੇ ਬਾਈ ਫੈਂਟ ਨਹੀਂ। ਪੇਟਾ ਪੂਟਾ ਕਿੰਨਾ ਬੈਠ ਰਿਹਾ ਮੰਨ ਕੇ ਫੋਰ। ਪਹਿਲੇ ਇੱਕ ਵੀਰਾਂ ਨੂੰ ਇਹ ਕਹਿਣਾ ਵੀ ਜਦੋਂ ਗਾਂ ਹੀ ਲੈਂਦਾ ਵੀਰ ਕੋਈ ਵੀ, ਚਾਹੇ ਮੈਥੋਂ ਲੈਂਦਾ, ਪਹਿਲੀ ਗੱਲ ਤਾਂ ਪੈਰ ਦੇਖੋ ਗਾਂ ਦੀ ਵੀ ਲੈਗ ਸਕੋਰ ਵਧੀਆ ਹੈਗਾ, ਬੀਸੀਐਸ ਵਧੀਆ, ਫੇਰ ਗਾਂ ਲਓ ਬਾਈ।
ਜੀ। ਜੀ
ਜਿਹੜੀ ਗਾਂ ਬੀਸੀਐਸ ਹੀ ਹੈ ਨਹੀਂਗਾ, ਉਹ ਗਾਂ ਦੁੱਧ ਵੀ ਕਿੱਥੋਂ ਦੇ ਦੂਗੀ?
ਜੀ ਜੈਨੂਅਨ ਗੱਲ ਆ।
ਸੋ ਦੂਜਾ ਸੂਆ ਸੂਰੀ ਹੈ, ਇੱਕ ਲੱਖ ਅਠਾਰਾਂ ਹਜ਼ਾਰ ਰੁਪਇਆ ਬੈਡ ਦੀ ਪ੍ਰਾਈਜ਼ ਆ, ਰੇਟ ਆ
ਮੋਟੀਆਂ ਮੋਟੀਆਂ ਬੈਠਾਂ ਨੂੰ ਬਈ ਆਪਾਂ ਕਹਿ ਦਿੰਦੇ ਵੀ ਦੂਜਾ ਸੂਆ, ਬਈ ਇਹ ਦੂਜਾ ਰੀਅਲਟੀ ਦਾ ਸੂਆ ਹੈਗਾ।
ਜੀ।
ਐ ਮੈਂ ਕੋਈ ਐਕਸਟਰਾ ਫੈਟ ਨਹੀਂ ਬੈਠ ਰਿਹਾ, ਆਪਦਾ ਸਾਰਾ ਸਰੀਰ ਝਾੜਤਾ ਹੁਣ। ਸਮਝੇ ਮੇਰੀ ਗੱਲ ਵੀ ਜਦੋਂ ਵੀ ਇਹਨੇ ਬੈਠ ਨੇ ਬੱਚਾ ਧਰਤਾ, ਜਦੋਂ ਪੱਚੀ ਦਿਨ ਹੋ ਗਏ, ਕੱਲੀ ਕੱਲੀ ਚਾਹੇ ਬੈਠ ਦੀ ਪਸਲੀ ਗਿਣ ਲਈ, ਆ ਵੀ ਬੋਡੀ ਫੈਂਟ ਨੇ ਝਾੜ ਦੇਣੀ ਆ।
ਬਾਕੀ ਲੇਵੇ ਤੇ ਨਾੜਾ ਨੂੜਾ ਕਿਆ ਬਾਤ ਆ
ਜਾਨਵਰ ਉਹੀ ਮੰਨਿਆ ਜਾਂਦਾ ਵੀ ਜਦੋਂ ਪਸ਼ੂ ਸੂਪੇ ਤੇ ਆਦਾ ਫੈਂਟ ਝਾੜਦੀ।
ਜੀ।
ਹਾਂ,
ਅੱਗੇ ਬਾਈ ਜੀ ਦੋ ਨੰਬਰ ਦੇਖ ਰਹੇ ਆ
ਇਹ ਵੀ ਬਾਈ ਦੂਜਾ ਸੂਆ ਹੁੰਦੀ ਆ, ਛੇ ਦੰਦ ਆ, ਕੰਨੀਆਂ ਖੜੀਆਂ ਨੇ ਬੈਠਦੀਆਂ।
ਜੀ।
ਤੇ ਮਾਲਕਾਂ ਨੇ ਦੱਸਣਾ ਯਾਰ ਪੈਂਤੀ ਕਿਲੋ ਨੇ ਪਲੂਣ ਨੇ ਦੁੱਧ ਪਾਇਆਗਾ, ਬੜਾ ਸਾਈਜ਼ ਦੇ ਲਈ ਵੀ ਕਿੱਡੀ ਹੈ ਬੈੜ, ਫੁੱਲ ਡਬਲ ਵੈੜ ਆ ਬਾਈ, ਪੇਕਅਪ ਜੀ ਪਿੱਛੇ ਬੰਗੇ ਤੇ ਲੱਗਦੀ ਆਊਗੀ।
ਅੱਛਾ, ਪੂਰੀ ਵੱਡੀ ਵਹਿੜ ਆ ਜਾਵਾਂ। ਸੋ ਜਿਵੇਂ ਸੋ ਚਾਰ ਵਾਲੀ ਮਸ਼ੀਨ ਚੱਲਦੀ ਦੂਰੀ ਭੂਕਣਾ ਦੀ ਨਾ ਹੁੰਦਾ, ਉਹ ਗੱਲ ਆ, ਭੁੰਡੀ 'ਚ ਖੜੀ ਦੱਸੂਗੀ ਵੀ ਹਾਂ ਗਾਂ ਖੜੀ ਆ।
ਜਿਹੜੇ ਫਾਰਮ ਤੋਂ ਲਈਏ ਬਾਈ ਆਪਾਂ ਨੇ, ਮਾਲਕ ਕਹਿੰਦੇ ਵੀ ਐ ਦੁੱਧ ਐ ਮੰਨ ਕੇ ਚੱਲੀ ਵੀ ਚਾਲੀ ਕਿਲੋ ਖਰਾ ਦੁੱਧ ਨਹੀਂ ਬੈਠ ਨੇ ਦੁੱਧ ਦੇਣਾਗਾ, ਪੈਂਤੀ ਕਿਲੋ ਜਿਹੜਾ ਮਰਜ਼ੀ ਵੀਰ ਮੰਨ ਕੇ ਲੈ ਲੇ, ਪਰ ਸਿਆਲ ਵਾਲਾ ਚਾਲੀ ਦੂਗੀ ਇਹ।
ਪੈਂਤੀ ਮੰਨ ਕੇ ਲੈ ਜਾਏਗਾ। ਤੇ ਦਿਨ ਕਿਆ ਕੱਢਦੀ ਆ ਬਾਈ ਜੀ ਇਹ?
ਦੇਣੇ ਦਾ ਬਾਈ ਬਾਰਾਂ ਦਿਨ ਬਾਕੀ ਪੈਣੇ ਜੀ,
ਅੱਛਾ, ਬਾਰਾਂ ਦਿਨ ਅਜੇ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ।
ਬਾਕੀ ਪੈਣੇ ਵੀਰੇ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਈ ਇਹ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਜੱਸ ਨੂੰ ਦੇਣੀ ਹੈ, ਆਏ ਗਏ ਬੰਦੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ ਜੀ। ਸੋ ਵੀਰੋ ਪੈਂਤੀ ਕਿਲੋ ਖਰਾ ਦੁੱਧ ਮੰਨ ਕੇ ਲੈ ਜਾਓ ਤੇ ਕੱਦ ਕਾਠ ਵਾਲੇ ਪਾਸੇ ਦਾ ਗੱਲਾਂ ਗਾਈਆਂ
ਦੁੱਧ ਤਾਂ ਬਾਈ ਚਾਲੀ ਕਿਲੋ ਹੀ ਪਾਉਣਾ ਬੈਠਦੇ, ਮੰਨ ਕੇ ਕਿ ਦੂਜੇ ਪਾਸੇ ਬੰਦਾ ਖੜਾ ਦੀਂਦਾ ਨਹੀਂ ਛੇਤੀ ਤਾਂ।
ਜੀ।
ਹਾਂ,
ਸੋ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਆ, ਪੰਤਾਲੀ ਹਜ਼ਾਰ
ਬਾਕੀ ਐ ਬਾਈ ਦੇਖਿਆ ਸਾਰੇ ਬੜਾ ਦੇਖ, ਸਾਰੇ ਸਿੱਧੀਆਂ ਹੋਣਗੀਆਂ, ਸਟਰੇਟ ਨਾਲ ਲੱਗ ਸਕੋਰ ਦੇ ਵੀ ਬੈਠਦਾ ਕਿਸੇ ਦਾ ਹੁਣ ਨਹੀਂ ਹੋਣਾਗਾ।
ਜੀ ਜੀ। ਸੋ ਇੱਕ ਪੰਤਾਲੀ ਇਹਦੀ ਡਿਮਾਂਡ ਆ, ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਆਏ ਬੰਦੇ ਮਾਨਤਾਨ ਕਰ ਦਾਂਗੇ।
ਤੇ ਦੁੱਧ ਪੈਂਤੀ ਕਿਲੋ ਤੇ ਮੇਨ ਗੱਲ ਕੱਦ ਕਾਠ ਤੇ ਲੇਵੇ ਦੀ ਸਾਫ ਸੁਥਰੀ ਜਮਾ।
ਆਪਾਂ ਚਾਲੀ ਨਹੀਂ ਕਹਿਣਾਗਾ, ਹੋਰ ਬਈ ਐ ਮੰਨ ਕੇ ਚੱਲ ਵੀ ਵੀਰ ਕੋਈ ਚਾਲੀ ਤੋਂ ਪਲੱਸ ਵੀ ਲੈ ਲੇ, ਕਿਉਂਕਿ ਇਹ ਇਦਾਂ ਦੀ ਬਰੀਡ ਹੈਗੀ, ਇਦਾਂ ਹਾਈਟ ਹੈ ਜਿਵੇਂ ਦੀ ਬੈਠ ਦੀ, ਚਾਲੀ ਕਿਲੋ ਕੋਈ ਬਾਹਲਾ ਨਹੀਂ ਹੋਊ ਬੈਠ ਨੂੰ।
ਸੋ ਵੱਡੀ ਵਹਿੜ ਆ, ਕੱਦ ਬਹੁਤ ਆ ਵੀਰ ਦਾ, ਦੇਖੋ ਕੱਲਾ ਸ਼ਹਿਰੀ ਦੀ ਨਾ ਦੂਜੇ ਪਾਸੇ ਤੇ ਉਹ ਕੰਧ ਦੇ ਪਾਸੇ ਪਾਥਿਆਂ ਧਰੀਆਂ ਐਵੇਂ ਲੁਕਾਉਂਦੀ ਆ ਜਾਂ
ਦਸ ਫੁੱਟ ਫੀਤਾ ਮਿਲਣੇ, ਗਿਆਰਾਂ ਫੁੱਟ ਲੰਮੀ ਹੋਣੀ ਹੈ ਬੈੜ
ਹੈਗੀ ਆ ਜਮਾ। ਤੇ ਅੱਗੇ ਆ ਜਾਓ ਬਾਈ ਜੀ ਤਿੰਨ ਨੰਬਰ, ਕੱਚੀ ਲੱਗਦੀ ਥੋੜੀ ਜਿਹੀ ਹਨਾ,
ਇਹ ਵੀ ਬਾਈ ਇਸੇ ਫਾਰਮ ਇੱਕੇ ਫਾਰਮ ਦੀ ਲਈਆਂ ਨੇ ਦੋਨੇ ਬੈੜਾਂ ਥੋੜੀ।
ਥੋੜੀ ਕੱਚੀ ਜ਼ਿਆਦੇ ਆ।
ਹਾਂ, ਇਹਦੇ ਲਈ ਸਤਾਰਾਂ ਤਰੀਕ ਨੂੰ ਦਿਨ ਪੂਰੇ, ਅੱਜ ਪੰਦਰਾਂ ਦਿਨ ਬਾਕੀ ਰਹਿ ਗਏ ਬਾਈ।
ਅੱਛਾ, ਪੰਦਰਾਂ ਦਿਨ ਪੈਂਡਿੰਗ ਆ ਤੇ ਥੱਲੋਂ ਰੇਲ ਦੀ ਲੀਹ ਵੀ ਜਾਂਦੀ ਆ ਮਿਲਕ ਵੇਨ ਦਾ ਹਨਾ।
ਹਾਂ, ਮੈਂ ਕਹਣਾ ਬਾਈ ਬਾਹਲੀ ਅਸਲ ਆ ਜੀ, ਫੇਸ ਫੂਸ ਕੁਆਲਿਟੀ, ਫੇਸ ਦੀ ਬਿਊਟੀ ਹੋਈ ਕਹਿੰਦੇ ਵੀ ਸਾਫ ਤਾਹਾਂ ਤੋਂ ਲੈ ਸਿੱਧੀ, ਠੀਕ ਹੈ ਨਾ ਗੱਲ, ਲੈ ਪੈਰਾਂ ਤੋਂ ਬੈਡ ਮਜ਼ਬੂਤ ਹੋਣੀ ਚਾਹੀਦੀ ਹੈ, ਫੇਰ ਹੀ ਲੈਕਟੇਸ਼ਨ ਵੱਧ ਕਰੂਗਾ।
ਐ ਖੜਾ ਖੜਾ ਭਾਈ ਦੇ ਘੋੜੀ ਵਰਗੀ ਆ।
ਤੇ ਦਿਨ ਦਾ ਪੰਦਰਾਂ ਬਾਕੀ ਆ। ਇਹਦੀ ਦੁੱਧ ਦੀ ਕਪੈਸਿਟੀ ਕਿੰਨੀ ਕਾ?
ਦੁੱਧ ਬਾਈ ਇਹਨੇ ਮਾਲਕਾਂ ਨੇ ਦੱਸਿਆ ਵੀ ਸੈਂਤੀ ਕਿਲੋ ਇਹਨੇ ਪਲੂਨ ਦੁੱਧ ਦਿੱਤਾਗਾ ਬਾਈ।
ਪੈਂਤੀ ਮੰਨ ਕੇ ਲੈ ਜਾ ਚਲੋ ਬੰਦਾ
ਪੈਂਤੀ, ਆਪਾਂ ਪੈਂਤੀ ਹੀ ਕਹਿਣਾ, ਆਪਾਂ ਚਾਲੀ ਤਾਂ ਕਹਿਣਾ ਹੀ ਨਹੀਂਗਾ।
ਜੀ। ਇਹਦਾ ਰੇਟ ਕੀ ਰਹੂਗਾ?
ਰੇਟ ਹੈ ਬਾਈ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਬੈੜੇ ਜੀ
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ। ਜੇ ਕੋਈ ਵੀਰੇ ਦੋ ਤੇ ਤਿੰਨ ਨੰਬਰ ਦਾ ਜੋੜਾ ਲੈਂਦਾ ਹੋਇਆ,
ਦੋਨੇ ਬੈੜਾ ਬਈ, ਇਹ ਦੋ ਲੱਖ ਤੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ ਦੋ ਸੱਤਰ ਦਾ ਜੋੜਾ ਆਪਾਂ ਦੇ ਦਾਂਗੇ।
ਹਾਂ
ਕਹਿਣ ਦਾ ਭਾਵ ਆ ਦੋਧੀ ਬਣ ਜੂ ਬੰਦਾ ਜਮਾ ਜਮਾ ਹਨਾ
ਬਈ, ਐ ਮੰਨ ਕੇ ਚੱਲ ਵੀ ਜਿਹੜੇ ਵੀਰਾਂ ਨੇ ਨਵਾਂ ਫਾਰਮ ਕਰਨਾ ਹਨਾ, ਉਹਨਾਂ ਲਈ ਵਧੀਆ।
ਜੀ,
ਬਾਕੀ ਆ ਬਈ ਨਵੇਂ ਜਾਨਵਰ ਨੇਗੇ, ਪੰਜ ਪੰਜ ਚਾਰ ਚਾਰ ਸੂਏ ਜਿਵੇਂ ਮਰਜ਼ੀ ਵਾਰ ਵੀਰ ਖਿੱਚੀ ਜਾਵੇ, ਠੀਕ ਹੈ ਨਾ ਗੱਲ।
ਬਲੱਡ ਦੇ ਵਿੱਚ ਆ ਮੇਰੇ ਜੀ। ਸੋ ਇਹ ਸੀਗੀ ਤੀਜੇ ਨੰਬਰ ਤੇ। ਸੋ ਤੁਹਾਨੂੰ ਗੱਬਣਾ
ਬਾਕੀ ਬਰੀਡ ਵਾਲਾ ਮਾਲ ਹੈਗਾ, ਕੋਈ ਐ ਨਹੀਂ ਹੈਗਾ ਵੀ ਕੋਈ ਹਨਾ ਕਰਾਉਚ ਨਹੀਂ ਹੈ ਬਹਿਣਾ, ਲੀਵਰ ਲੂਵਰ ਬਹੁਤ ਫਿੱਟ ਨੇ ਜੀ।
ਆ ਜਾਓ ਅੱਗੇ ਚਾਰ ਨੰਬਰ ਤੇ।
ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ ਇਹ।
ਤੇ ਇੱਕ ਇੱਕ ਦਿਨ ਲੈ ਜੂਗੀ ਇਹ?
ਇਹਦਾ ਮੰਨ ਕੇ ਚੱਲ ਇੱਕ ਹਫ਼ਤਾ ਪੈਂਡਿੰਗ ਪਿਆ ਬਾਈ, ਇਹ ਬੈਠਣੇ ਬਾਣਾ ਬੂਣਾ ਬਹੁਤ ਨੇ ਵੀ।
ਜੀ, ਇੱਕ ਹਫ਼ਤਾ ਸੂਣ ਚ ਬਾਕੀ, ਤੇ ਬਾਕੀ ਠੰਡੀ ਸੀਲ, ਜਿਹੜੇ ਵੀਰ ਨੇ ਘਰੇ ਦੁੱਧ ਪੀਣਾ ਨਜ਼ਾਰੇਦਾਰ ਵਾਲੀ ਆ।
ਲੈ ਠੰਡੀ ਠੁੰਡੀ ਬਾਈ ਬਹੁਤ ਆ ਬਾਈ ਘਰੇ। ਹਾਂ, ਬਾਕੀ ਜਿਹਨੇ ਮਾਰੀ ਜਰਸੀ ਜੁਰਸੀ ਬੱਚਾ ਲੈਣਾ ਅੱਗੇ ਜਰਸੀ ਜਿੰਮ ਲਾਗੇ ਵੀਰੇ, ਟੌਪ ਦਾ ਬੱਚਾ ਪਾਊ ਜਿਹੜਾ।
ਕਿੰਨਾ ਕੁ ਦੁੱਧ ਦੇ ਦੂ? ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਮਾਲਕਾਂ ਨੇ ਦੱਸਿਆ ਵੀ ਬਾਈ ਤੇਈ ਕਿਲੋ ਪਾਈ ਲੈਣਾ, ਉਹ ਤਾਂ ਇਹਦੀ ਪੱਚੀ ਤੋਂ ਬਾਹਰ ਦੁੱਧ ਖੁੱਲਾ ਖਰਾ ਦੂਗਾ।
ਇਹਦਾ ਰੇਟ ਕੀ ਹੈ ਚਾਰ ਨੰਬਰ ਦਾ?
ਇਹਦਾ ਰੇਟ ਬਾਈ ਅਮਨ ਆ ਫੈਸਿਆ ਪ੍ਰਾਈ ਪਚਾਨਵੇਂ ਹਜ਼ਾਰ ਦੀ ਬੈਠ ਦੇ ਦਾਂਗੇ।
ਸੋ ਚਾਰ ਨੰਬਰ ਵਾਲੀ ਪਚਾਨਵੇਂ ਹਜ਼ਾਰ ਰੁਪਏ ਦੀ।
ਹਾਂ ਜੀ,
ਸੋ ਜਿਹੀ ਚੀਜ਼ ਉਹ ਜਿਹਾ ਰੇਟ ਹਨਾ।
ਹਾਂਜੀ ਹਾਂਜੀ।
ਸੋ ਇਹ ਨਹੀਂ ਗੱਲ ਵੀ ਸਾਰਾ ਰੇਟ ਆਪਾਂ ਇੱਕੋ ਹੀ ਕਰ ਦਈਏ ਹਨਾ, ਵੀ ਤੂੰ ਘੱਟ ਆਪਣੇ ਕੋਲ ਕੁਛ ਹੈ ਹੀ ਨਹੀਂ, ਉਹ ਗੱਲ ਦਾ ਫਾਇਦਾ ਕੋਈ ਨਹੀਂ। ਸੋ ਲੱਖ ਤੋਂ ਥੱਲੇ ਵੀ ਰੇਟ ਹੈਗੇ ਆ
ਬਾਕੀ ਬਾਈ ਇਹ ਵੀ ਕਿਹੜਾ ਕੁਆਲਿਟੀ ਕਿਹੜਾ ਘੱਟ ਗਏ ਪਾਸੋਂ, ਠੀਕ ਆ।
ਜੀ।
ਭੋਰਾ ਬੈੜ ਛੋਟੀ ਜ਼ਰੂਰ ਹੈਗੀ ਵੀ, ਐਂ ਨਹੀਂ ਬਾਹਲੀ ਛੋਟੀ ਹੈਗੀ, ਠੀਕ ਹੈ ਨਾ ਗੱਲ ਵੀ।
ਜੀ ਜੀ।
ਪੱਚੀ ਕਿਲੋ ਖਰਾ ਦੁੱਧ ਪਾਉਣਾ ਬੈੜ ਨੇ
ਸੋ ਪਚਾਨਵੇਂ ਹਜ਼ਾਰ ਦੇ ਵਿੱਚ ਪੱਚੀ ਕਿਲੋ ਦੁੱਧ ਵਾਲੀ ਬੈੜ। ਸੋ ਕੱਦ ਕਾਠ ਚੰਗਾ ਤੇ ਬਾਕੀ ਲੇਵੇ ਦੀ ਬੜੀ ਸੁੱਚੀ ਆ ਹਨਾ। ਕਹਿੰਦਾ ਬਾ ਥਣਾ ਵਾਲੇ ਪਾਸੋਂ ਤੇ ਜਾਤ ਪਾਤ ਵਾਲੇ ਪਾਸੋਂ ਹੱਥ ਧਰਾਉਂਦੀ ਨਹੀਂ ਕਦੋਂ
ਸਾਰੇ ਪਾਸਿਓਂ ਬਾਈ, ਇਹ ਪਾਸੋਂ ਧਾਰੀ ਹੈ। ਅੱਗੇ ਜਰਸੀ ਦਾ ਬੱਚਾ ਲੈ ਤੇ ਐਚ ਦਾ ਬੱਚਾ ਲੈ ਵੀਰੇ, ਟੌਪ ਦਾ ਬੱਚਾ ਪਾਊ
ਜੀ। ਇਹ ਹੈਗੀ ਚਾਰ ਨੰਬਰ ਤੇ। ਤੇ ਅੱਗੇ ਬਾਈ ਜੀ ਆ ਗਈ ਪੰਜ ਨੰਬਰ ਤੇ ਗਰਲੈਂਡੋ। ਇਹ ਤਾਂ ਯਾਰ ਬਾਹਲੀ ਘੱਟ ਮਿਲ ਜਾਏ ਜਮਾ ਹਨਾ।
ਬਾਈ, ਬਹੁਤ ਘੱਟ ਰੇਅਰ ਮਿਲਦੀ ਆ। ਮੈਂ ਕਹਿੰਦਾ ਆਪਾਂ ਨੂੰ ਘੱਟ ਤੋਂ ਘੱਟ ਇਹ ਦੋ ਢਾਈ ਮਹੀਨੇ ਬਾਅਦ ਮਿਲੀ ਹੋਣੀ ਆ
ਹੁਣ ਜੇ ਮੈਂ ਕਰੀ ਆਪਣਾ ਸੱਲੀ ਖਾਣ ਨੂੰ ਜੀ ਕਰੇ ਤਾਂ ਕਹਿੰਦਾ ਵਾ ਸਾਰਾ ਬਰਨਾਲਾ ਜਿੰਨਾ ਖਾਣਾ ਲੱਭਣਾ ਪਊ, ਸੱਲੀ ਮਸਾਂ ਮਿਲੂਗੀ।
ਬਾਈ। ਮੈਂ ਕਹਿੰਦਾ ਬਾਹਲੀ ਠੰਡੀ, ਲੈ ਲੈ ਬਈ ਦੇਖੀ, ਬਾਹਲੀ ਠੰਡੀ ਆਸਲਾ, ਚਾਹੇ ਜਿਹੜਾ ਮਰਜੀ, ਚਾਹੇ ਬੱਚਾ ਚਾਹੇ ਕੋਈ।
ਸੋ ਬਿਨਾਂ ਰੁੱਤ ਤੋਂ ਕਹਿੰਦੇ ਜਾਮਣਾ ਕਿਤੇ ਹੀ ਮਿਲਦੀਆਂ ਹੁੰਦੀਆਂ। ਆਹਾ ਹਾ, ਥੱਲੇ ਬਹਿ ਕੇ ਦਿਖਾ, ਲੱਤ ਮਾਰਦੀ ਕਿ ਨਹੀਂ?
ਮੈਂ ਕਹਣਾ ਬਾਈ ਲੈ ਯਾਰ, ਕਿਹੜਾ ਕੋਈ ਲੱਤ ਮਾਰਨ ਵਾਲੇ, ਕਿਹੜਾ ਦੇਸੀ ਢਾਡੀ ਹੈ ਕੋਈ।
ਠੀਕ ਆ, ਆਹ ਬੈਠ ਨਜ਼ਾਰੇ ਦਊ ਗਰਲੈਂਡੋ। ਤੇ ਦਿਨ ਬਾਈ ਕਹਿ ਕੱਢਦੀ ਆ ਇਹ
ਦੇਣੇ ਦੇ ਦਸ ਦਿਨ ਪੈਂਡਿੰਗ ਪਏ ਨੇ ਬਾਈ, ਤੇ ਮਾਲਕਾਂ ਨੇ ਦੱਸਿਆ ਵੀ ਚੌਦਾਂ ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਹੈ, ਅਠਾਈ ਕਿਲੋ ਦਿੱਤਾਗਾ।
ਜੀ? ਅੱਛਾ, ਚੌਦਾਂ ਕਿਲੋ ਇੱਕ ਟਾਈਮ ਦਾ।
ਲੀਟਰ ਵਾਲਾ ਦੁੱਧ ਨਹੀਂ ਦਿੱਤਾ, ਕੰਡੇ ਵਾਲਾ ਦੁੱਧ ਦਿੱਤਾ। ਕਹਿੰਦੇ ਸਾਡਾ ਕਾਪੀ ਦੇ ਵਿੱਚ ਛੇ ਦੋ ਫਾਈਟ ਆਉਂਦੀ ਰਹੀ ਇਹਦੀ।
ਤੇ ਦੁੱਧ ਵੀ ਉਹੀ ਗੱਲ ਹੈ ਵੀ ਦੁੱਧ 'ਚ ਪੱਤੀ ਪਾਉਂਗੇ, ਚਮਚਾ ਵਿੱਚ ਹੀ ਛੱਡ ਦਿਓ, ਸਿੱਧਾ ਖੜ ਜੂ ਜਮਾਂ। ਫੈਟ ਇਹਨੇ ਇੰਨੀ ਪਾਉਣੀ ਆ। ਤੇ ਆਹ ਚੀਜ਼ ਦੇਖੋ, ਇੱਥੋਂ ਇੱਥੋਂ ਸ਼ੁਰੂ ਹੁੰਦੀ ਹੈ ਇਹਦੀ ਕੁਆਲਿਟੀ ਜਿਹੜੀ
ਪੀਕ ਦੇ ਪੀਕ ਦਾ ਅਠਾਈ ਦਿੱਤਾ ਪਿਆ ਹੈਗਾ ਤੇ ਛੱਬੀ ਕਿਲੋ ਕਹਿੰਦੇ ਬਹੁਤ ਲੰਮਾ ਸਮਾਂ ਤੋਂ ਦਿੱਤਾ ਇਹਨੇ ਬੈਠ ਨੇ।
ਜੀ। ਯਾਰ ਆਪਾਂ ਕਹਿੰਦੇ ਪੱਚੀ ਮੰਨ ਕੇ ਲੈ ਜੇ,
ਪੱਚੀ ਕਿਉਂ ਬਾਈ, ਉਹਦਾ ਮਾਲਕ ਨੇ ਆਪਣੀ ਕਾਪੀ ਜਾ ਕੇ ਦਿਖਾਈ ਹੈ, ਡੈਰੀ ਅੱਡ ਕੱਲੀ ਦਾ ਦੁੱਧ ਵੀ ਪਾਇਆ।
ਚਲੋ ਪੱਚੀ ਕਿਲੋ ਵਾਲੀ ਮੱਝ ਲੈਣ ਜਾਂਦੇ ਆ ਤਾਂ ਬਾਈ ਜੀ ਰੁਪਈਆ ਸੱਤ ਅੱਠ ਲੱਖ ਚਾਹੀਦਾ। ਸੱਤ ਅੱਠ ਲੱਖ ਕੋਈ ਖਾਲਾ ਜੀ ਦਾ ਵਾਲਾ ਨਹੀਂ।
ਮੈਂ ਯਾਰ ਕੋਈ ਦਿੰਦਾ ਨਹੀਂ ਪੱਚੀ ਕਿਲੋ ਵਾਲੀ, ਮੈਂ ਕਿਹੜਾ ਦੂਗਾ?
ਸੱਤ ਅੱਠ ਲੱਖ ਦੇ ਗੇਜ ਬੱਜੂ ਮਿਲ ਜੂ।
ਕੋਈ ਦਿੰਦਾ ਨਹੀਂ ਵੀਰੇ, ਮੇਰੇ ਕੋਲੇ ਮੈਂ ਨਹੀਂ ਦਿੰਦਾ ਗਾ।
ਉਹੀ ਤੇ ਗੱਲ, ਮੈਂ ਤਾਂ ਕਰ ਨਹੀਂ ਪਊ। ਸੱਤ ਅੱਠ ਲੱਖ ਆਪਾਂ ਕਹਿੰਦਾ ਹਾਂ, ਉਹ ਤਾਂ ਫਿਰ ਕੌਣ।
ਕੰਪੀਟੀਸ਼ਨ ਵਾਲੀ ਹੋ ਗਈ ਨਾ ਬਾਈ, ਮੈਂ ਤਾਂ ਫਿਰ ਪੱਚੀ ਕਿਲੋ ਵਾਲੀ ਦਾ
ਤੇ ਇਹਦਾ ਬਾਈ ਜੀ ਰੇਟ ਆਪਾਂ ਕੀ ਰੱਖਿਆ?
ਰੇਟ ਇਹਦਾ ਬਾਈ ਜੈਨੂਇਨ ਢਿੱਲੋਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ ਆਪਾਂ।
ਮਾਨ ਤਾਨ ਦਾ ਕਰ ਦਾਂਗੇ।
ਆਏਗੇ ਬੰਦੇ ਮਾਨ ਤਾਨ ਜ਼ਰੂਰ ਕਰ ਦਾਂਗੇ।
ਸੋ ਫਿਰ ਜਿਹੜੇ ਵੀਰ ਕਹਿੰਦੇ ਆ ਅਸੀਂ ਗਾਂ ਇੱਕ ਰੱਖਣੀ ਆ, ਤੇ ਅਸੀਂ ਕਹਿੰਦਾ ਬਾ ਵੀ ਗਾਂ ਦੇ ਦੁੱਧ ਦਾ ਖੋਆ ਖਾ ਕੇ ਦੇਖਣਾ
ਦੁੱਧ ਵੀ ਤੂੜੀ ਦਾ ਦਿੱਤਾ ਹੋਇਆ, ਕਹਿੰਦੇ ਬਈ ਅਸੀਂ ਲੇਟੀ ਪਾਉਂਦੇ ਰਹੇ ਰਹਿਣਗੇ ਵੀ ਲੇਟੀ ਦੇ ਚੋਂਦੇ ਰਹੇ ਅਸੀਂ।
ਜੀ। ਜੀ। ਸੋ ਯਾਰ ਇਹਨੂੰ ਤਾਂ ਸਾਹਮਣੇ ਵਾਲਾ ਚਾਹੀਦਾ, ਜਿਵੇਂ ਜਿਵੇਂ ਕਿ ਲਾਣੇ ਘਰਾਣੇ ਦਾ ਧੀ ਪੁੱਤ ਆ ਗਿਆ, ਉਹ ਗੱਲ ਆ। ਤੁਹਾਡੇ ਘਰੇ ਖੋਆ, ਬਰਫੀ, ਗਜਰੇਲੇ ਜਿਹੜਾ ਕੁਛ ਮਰਜ਼ੀ ਖਾਈ ਚਲੋ, ਮੁੱਕਣ ਦੇਣਾ ਨਹੀਂ। ਸਾਰੇ ਪਿੰਡ 'ਚ ਦਸ ਵਿਆਹ ਆ ਗਏ, ਦੁੱਧ ਫੜਾ ਕੇ ਵੀ ਤੁਹਾਡੇ ਘਰੇ ਮੁੱਕਣਾ ਨਹੀਂ। ਤੇ ਅਗਲਾ ਕਹੂ ਯਾਰ ਮੱਝ ਦਾ ਦੁੱਧ ਲੈ ਕੇ ਆਏ
ਬਾਈ ਆਹ ਚੀਜ਼ ਨਹੀਂ ਬਾਈ, ਆਹ ਚੀਜ਼ ਨੇ ਦੁੱਧ ਦਿੱਤਾ ਵਿਆਹ ਦੇਖੀ ਮਿਲਕ ਵੇਨ।
ਦਿਖਾ ਦੀ ਪਤਾ ਵੀ, ਠੀਕ ਹੈ ਨਾ ਗੱਲ?
ਅੱਛਾ, ਠੰਡੀ ਠੁੰਡੀ ਤਾਂ ਪੂਰੀ ਆਂਤਾ ਹਨਾ?
ਬਾਲੀ ਅਸਲਾ ਬਾਈ ਓਰੀਜਨਲ ਲੈ, ਮੈਂ ਕਹਿੰਦਾ ਮਸਲਾ ਹੀ ਨਹੀਂ ਗਾ ਹੁੰਦਾ, ਉਹਦੀ ਉਹਦਾ ਕਰਦੀ ਹੈਗੀ
ਮੰਨ ਲਾ ਮੰਨ ਲਾ, ਕੋਈ ਗੱਲ ਨਹੀਂ। ਸੋ ਯਾਰ ਠੰਡੀ ਸੀਲ ਦੇਖੋ ਯਾਰ, ਕਿਆ ਬਾਤਾਂ, ਤੇ ਬਲੈਕ ਰੰਗ ਤੇ ਬਾਕੀ ਝਾਲਰਾ ਝੁਲਰਾ ਦੇਖੋ, ਪ੍ਰਿੰਟ ਪ੍ਰਿੰਟ ਦੇਖੋ। ਇਹ ਥਣ ਦਿਖਾ ਦੇ ਨੇੜੇ ਤੋਂ ਆਪਾਂ, ਚਾਰੇ ਥਣ ਐ ਨਿਖੜਵੇਂ ਲੱਗੇ ਵੇ ਆ।
ਬਈ। ਫਿੱਟ ਬਈ ਲੈ ਲੈ ਲੇਵਾ ਬਈ ਇਹ ਫਿੱਟ ਬਹੁਤ ਹੋਣਾ ਬੈਠ ਨੂੰ,
ਜਿਹਦੇ ਘਰੇ ਚੱਲ ਗਈ ਸੰਘਾਰ ਬਣੂ, ਵੇਚਣੀ ਨਹੀਂ ਕਿਸੇ ਨੇ। ਸੋ ਅੱਜ ਕੱਲ੍ਹ ਕੱਚੀ ਕੱਚੀ ਆ ਹਨਾ?
ਕੱਚੀ ਆ ਬਈ ਜ਼ਰੂਰ। ਇਹ
ਅੱਗੇ ਆ ਗਈ ਬਾਈ ਜੀ ਪੰਜ ਨੰਬਰ, ਇਹ ਹੋ ਗਈ ਤਿੰਨ ਦੋ ਪੰਜ ਛੇ ਨੰਬਰ ਜੀ।
ਛੇਵਾਂ ਨੰਬਰ ਆ ਬਾਈ।
ਇਹ ਕਿਹ ਦਿਨ ਲੈਂਦੀ ਆ?
ਇਹਦੇ ਬਈ ਦਸ ਦਿਨ ਬਾਕੀ ਪੈਣਗੇ।
ਜੀ?
ਇਹ ਮੰਨ ਕੇ ਚੱਲੀ ਐਰ ਸਾਈਡ ਦਾ ਕ੍ਰਾਸ ਹੋਏਗੀ ਜੇ ਆਪਾਂ ਕ੍ਰਾਸ ਵੈੜ ਮੰਨ ਲੈਣੀ, ਜਿਹੜੀ ਮਰਜ਼ੀ ਮੰਨ ਲੈ, ਚਾਹੇ ਐਚ ਐਫ ਦਾ ਕ੍ਰਾਸ ਮੰਨ ਲੈ, ਐਰ ਸਾਈਡ ਦਾ, ਇਹ ਕ੍ਰਾਸ ਵੈੜ ਹੈਗੀ।
ਐਰ ਸ਼ਹਿਰ ਦਾ ਕ੍ਰਾਸ, ਸੂਆ ਸੂੰਦੀ ਆ ਦੂਜਾ।
ਦੂਜਾ ਬਾਈ ਦੂਜਾ, ਛੇ ਦੰਦ ਕੰਨੀਆਂ ਖੜੀਆਂ ਨੇ
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਈ ਮਾਲਕਾਂ ਨੇ ਦੱਸਿਆ ਜਿਹੜਾ ਚੌਵੀ ਪੱਚੀ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਬੈੜ ਦਾ।
ਜੀ? ਚੌਵੀ ਪੱਚੀ ਕਿਲੋ।
ਹਾਂ,
ਤੇ ਇਹਦਾ ਰੇਟ ਕੀ ਆ?
ਇਹਦਾ ਰੇਟ ਬਾਈ ਇੱਕ ਲੱਖ ਦਸ ਹਜ਼ਾਰ ਰੁਪਇਆ। ਦੁੱਧ ਐ ਮੰਨ ਕੇ ਅਠਾਈ ਉਨੱਤੀ ਕਿਲੋ ਦੁੱਧ ਖਰਾ ਦੁੱਧ ਦੇ ਦੇਣਾ ਬੈੜ ਨੇ।
ਅੱਛਾ, ਪੱਚੀ ਤੋਂ ਅਬੱਬ ਵਾਲੀ ਆ, ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਤੇ ਇਹਦੇ ਵਿੱਚ ਵੀ ਫੈਟ ਹੀ ਫੈਟ ਆ ਹਨਾ
ਫੈਟ ਹੀ ਆ ਬਾਈ ਬੈੜ ਚ, ਕੋਈ ਐ ਨਹੀਂ ਹੈਗਾ ਮੰਨ ਕੇ ਚੱਲ ਵੀ ਜਿੰਨੀ ਸਾਰੇ ਬਰੀਕ ਬਰੀਕੀਆਂ ਨੇ ਬੈੜ।
ਜੀ?
ਹਾਂ, ਵੱਡੀਆਂ ਨੇ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰੀ ਕਈ ਵਾਰ।
ਸੋ ਬੈੜ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਵਾਲੀ ਬੈੜ ਆ, ਤੇ ਰੇਟ ਚੋਂ ਮਾਨ ਸਨਮਾਨ ਹੋ ਜਾਊਗਾ।
ਅੰਮਾਂ ਦਾਨ ਕਰਦਾ ਬਾਈ,
ਬੈੜ ਦੇਖੋ ਯਾਰ, ਘੋੜੀ ਵਰਗੀ ਬੈੜ ਆ ਹਨਾ, ਕੱਲੀ ਕੱਚੀ ਕੱਚੀ ਆ ਇਹ।
ਕੱਚੀ ਜ਼ਰੂਰ ਆ ਬਾਈ ਇਹ ਬੈੜ ਇਹ ਵੀ ਨਜ਼ਰ ਇਹ ਘੱਟ ਆਉਂਦੀ ਹੋਵੇ ਚਾਰ ਦਿਨਾਂ ਨੂੰ ਆਲ ਜਦੋਂ ਕੈਰੀ ਦੀ ਵੀਡੀਓ ਪਾਤੀ, ਮੈਂ ਕਹਣਾ ਜਿਹਨੇ ਫੋਨ ਲਾ ਲਿਆ ਪਹਿਲਾ ਬੰਦੇ ਲਊ ਉਹਨੂੰ
ਕਹਿੰਦਾ ਬਾ ਜਿਹੜਾ ਬੰਦਾ ਆ ਗਿਆ, ਕਹਿੰਦਾ ਬਾ ਕੱਲ ਨੂੰ ਜਿਹੜਾ ਬੰਦਾ ਆ ਗਿਆ ਆਪਾਂ ਦੇ ਕੇ ਮੋੜਾਂਗੇ।
ਬਾਈ, ਦੇ ਕੇ ਮੋੜਾਂਗੇ।
ਤੇ ਅੱਗੇ ਬਾਈ ਜੀ ਦੇਖ ਰਹੇ ਹਾਂ ਜਰਸੀ ਦਾ ਨਗੀਨਾ ਹਨਾ
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਤੇ ਪਲੂਨ ਨੇ ਮਾਲਕਾਂ ਨੇ ਆਪਾਂ ਨੂੰ ਦੱਸਿਆਗਾ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਇਹਨੇ ਖਰਾ ਦੁੱਧ ਦਿੱਤਾਗਾ।
ਜੀ? ਜੀ,
ਐਤੀ ਬਾਈ ਤੇਈ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਬਾਈ।
ਵੀ ਵੀਹ ਤੋਂ ਪਾਰ ਵਾਲੀ ਆ।
ਹਾਂ
ਤੇ ਇਹਦਾ ਰੇਟ ਕੀ ਰਹੂਗਾ?
ਬਾਈ, ਮੁੱਲ ਕਰਾਉਣਾ ਕੋਈ ਮਰਜ਼ੀ ਕਰਾ ਲੈ, ਪਚਾਸੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਤੋਰੀ ਬਾਹਰ ਨੂੰ। ਤੇ ਬਾਕੀ ਥਣ ਦੇਖੋ, ਕਿਆ ਬਾਤਾਂ। ਤੇ ਬਾਈ ਦਿਨ ਕਹਿ ਕੱਢਦੇ, ਕੱਚੀ ਆ ਜੇ ਹਨਾ,
ਦਿਨ ਤਾਂ ਬਾਈ ਇਹ ਦਸ ਦਿਨ ਪੈਂਡਿੰਗ ਭੈਣੇ ਬੈਠਦੇ।
ਤੇ ਮੂੰਹ ਮੱਥੇ ਤੇ ਬੜੀ ਸੁੱਚੀ ਆ
ਮੂੰਹ ਮੱਥਾ ਤੇ ਬਾਈ ਥਾਣਾ ਐ ਲੱਗਿਆ ਪੂਰਾ ਚਵਾਈ ਵਾਲਾ।
ਜੀ।
ਹਾਂ,
ਪਚਾਸੀ ਹਜ਼ਾਰ ਚੋਂ ਮਾਨਤਾਨ ਆਏ ਬੰਦੇ ਦਾ ਹੋ ਜਾਊਗਾ
ਆਏ ਬੰਦਾ ਮਾਨਤਾਨ ਵੀਰੇ ਕਰ ਦਾਂਗੇ ਜ਼ਰੂਰ।
ਜੀ। ਸੋ ਗਾਵਾਂ ਦੇਖੋ, ਤੁਹਾਨੂੰ ਆਪਾਂ ਗੱਬਣਾ ਦਿਖਾ ਦੀਆਂ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਜਰਸੀ ਦੇਖੋ ਐਂਡ ਤੇ, ਠੰਡੀ ਸੀਲ ਜਮਾ।
ਬਾਹਲੀ ਠੰਡੀ ਆਸਲਾ ਬਾਈ।
ਸੋ ਕਾਫੀ ਗਾਵਾਂ ਵਿਕਾਊ ਆ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ।